Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
Hello YouTube family, welcome to my channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ।
ਇੱਕ ਤਾਂ ਇਹਦਾ ਨਾ ਮਾਂ ਦੀ ਧੀ ਦਾ ਸਮਝ ਨਹੀਂ ਆਉਂਦਾ ਗਾ, ਕਦੇ ਤਾਂ ਹੈਲੋ YouTube family, ਕਦੇ ਹੈਲੋ ਗਾਇਸ ਤੇ ਕਦੇ ਹੈਲੋ my family ਸਿੱਧਾ ਚੱਲਦੀ ਹੈ, ਕਦੇ ਹੈਲੋ ਐਵਰੀਵਨ। ਸਮਝ ਹੀ ਨਹੀਂ ਲੱਗਦੀ, ਹਰੇਕ ਵਾਰ ਇਹ ਬਦਲ ਕੇ ਬੋਲਦੀ ਹੈ। ਤੇ ਨਾਲ ਇਹ ਕੀ ਅੱਧੀ ਰਾਤ ਨੂੰ ਸਬਜ਼ੀ ਮੰਡੀ ਦੇ ਵਿੱਚ ਇੱਥੇ ਕੀ ਕਰਦੀ ਐ?
ਹਰੇਕ ਵਾਰ।
ਘਰੇ ਜਾ ਕੇ ਰੋਟੀਆਂ ਲਾ ਲਾ, ਫੇਰ ਕਹੇਂਗੇ ਰਾਤ ਦੇ ਗਿਆਰਾਂ ਵੱਜ ਗਏ, ਬਾਰਾਂ ਵੱਜ ਗਏ, ਗਾਇਸ ਹਜੇ ਮੈਂ ਆਟਾ ਗੁੰਨਣਾ, ਰੋਟੀਆਂ ਲਾਉਣੀਆਂ, ਸਬਜ਼ੀ ਬਣਾਉਣੀ। ਵੀ ਤੂੰ ਘਰੇ ਜਾ ਕੇ ਉਹ ਕੰਮ ਕਰ ਲੈ, ਇੱਥੇ ਸਬਜ਼ੀਆਂ ਅੱਧੀ ਰਾਤ ਨੂੰ ਮੰਡੀ ਵਿੱਚ ਖਰੀਦਦੀ ਫਿਰਦੀ ਐ। ਸਬਜ਼ੀ ਜਿਹੜੀ ਲੈਣੀ ਦਿਨੇ ਲੈ ਲੈ, ਅੱਧੀ ਰਾਤ ਨੂੰ ਬਾਹਲੀ ਲੈਣੀ ਆਉਂਦੀ ਐ।
ਨਾਈਟ ਦਾ ਟਾਈਮ ਸੀ, ਇੱਥੇ ਮੈਂ ਲੈਣੀਆਂ ਸੀ ਸਬਜ਼ੀਆਂ। ਅੱਜ ਮੇਰਾ ਮਟਰ ਖਾਣ ਨੂੰ ਬਹੁਤ ਜ਼ਿਆਦਾ ਦਿਲ ਕਰ ਰਿਹਾ ਸੀ, ਆਲੂ ਮਟਰਾਂ ਦੀ ਸਬਜ਼ੀ ਬਣਾਉਣੀ ਸੀ ਮੈਂ।
ਨਹੀਂ, ਆਲੂ ਮਟਰਾਂ ਦੀ ਸਬਜ਼ੀ ਖਾਣੀ ਸੀ, ਤੇਰਾ ਮਨ ਬਹੁਤ ਜ਼ਿਆਦਾ ਕਰੀ ਜਾਂਦਾ ਸੀ ਤੇ ਭੱਜੀ ਕਾਹਤੋਂ ਜਾਂਦੀ ਐ? ਕਿ ਰੇਹੜੀ ਤੋਂ ਮਟਰ ਚੋਰੀ ਚੋਰੀ ਕਰਕੇ ਲਿਆਈ ਐ? ਪਿੱਛੇ ਭਾਈ ਭੱਜਿਆ ਆਉਂਦਾ ਹੋਊਗਾ, ਜਾਂ ਤਾਂ ਪੈਸੇ ਦੇ ਤੇ ਜਾਂ ਮੇਰੇ ਮਟਰ ਮੋੜ ਦੇ।
ਕੋਲ ਬਣਾਉਣੀ ਸੀ, ਉਸ ਲਈ ਮੈਂ ਓਨਲੀ ਫੋਰ ਮਟਰ ਲਏ ਅਤੇ ਆਪਣਾ ਵਿੱਚ ਥੋੜ੍ਹਾ ਜਿਹਾ ਧਨੀਆ
ਓਨਲੀ ਫੋਰ, ਜਾਂ ਤਾਂ ਤੂੰ ਕਹਿ ਵੀ ਮੈਂ ਓਨਲੀ ਮਟਰ ਲਏ, ਓਨਲੀ ਫੋਰ, ਜਾਂ ਫਿਰ ਕਹਿ ਓਨਲੀ ਫੋਰ ਹਰਮਨ ਲਈ ਮਟਰ ਲਏ। ਨਹੀਂ, ਫੋਰ ਦਾ ਵਿੱਚ ਕੀ ਮਤਲਬ ਹੋਇਆ? ਇੱਕ ਤਾਂ ਇਹਦੀ ਅੰਗਰੇਜ਼ੀ ਕਰਕੇ ਨਾ ਆਈਲੈਟਸ ਸੈਂਟਰ ਹੀ ਬੰਦ ਹੋ ਜਾਣੇ ਆ, ਐਡੀ ਟੁੱਟੀ ਫੁੱਟੀ ਇਹਦੀ ਅੰਗਰੇਜ਼ੀ ਹੈ।
ਦੇਖ ਸਕਦੇ ਹੋ ਹੱਬੀ ਨਾਲ ਕਰ ਰਹੀ ਰਸਤੇ 'ਚ ਇੰਜੋਏ। ਉਸ ਤੋਂ ਬਾਅਦ ਸਾਨੂੰ ਹੋਈ ਸੀ
ਹਾਂ, ਜਿਹੜਾ ਤੂੰ ਕਹੀ ਜਾਂਦੀ ਨਾ ਮੈਂ ਹੱਬੀ ਨਾਲ ਕਰ ਰਹੀ ਸੀ ਐਨਜੋਏ, ਇਹਨੂੰ ਐਨਜੋਏ ਕਰਨਾ ਨਹੀਂ ਕਹਿੰਦੇ, ਇਹਨੂੰ ਅੱਧੀ ਰਾਤ ਨੂੰ ਸੜਕਾਂ 'ਤੇ ਲੱਛਣ ਕਰਨਾ ਕਹਿੰਦੇ ਆ।
ਰਸਤੇ 'ਚ ਲਏ ਦੋ ਪੈਕਟ ਦੁੱਧ ਦੇ ਅਤੇ ਇੱਥੇ ਮੂਲੀਆਂ ਵੀ ਲਈਆਂ ਸੀ ਸੱਚ, ਅਤੇ ਮਟਰ, ਅਦਰਕ ਅਤੇ ਦੇਖ ਸਕਦੇ ਹੋ ਤੁਸੀਂ ਮਿਰਚਾਂ ਵਗੈਰਾ ਮੈਂ ਆਪਣਾ ਲਿਆ।
ਨਹੀਂ, ਮੈਨੂੰ ਇੱਕ ਗੱਲ ਦੱਸ, ਮਟਰਾਂ ਦੇ ਨਾਲ ਨਾਲ ਤੂੰ ਆ ਜਿਹੜੀ ਇੱਕ ਗਾਜਰ ਵਿੱਚ ਪਈ ਹੈ ਚੋਰੀ ਚੱਕ ਕੇ ਲਿਆਈ ਸੀਗੀ? ਜਾਂ ਤਾਂ ਗਾਜਰ ਚੋਰੀ ਕਰਕੇ ਭੱਜੀ ਹੋਏਗੀ ਜਾਂ ਗਾਜਰਾਂ ਗਾਜਰ ਦੇ ਨਾਲ ਨਾਲ ਮਟਰ ਵੀ ਚੋਰੀ ਕਰਕੇ ਭੱਜੀ ਹੋਏਗੀ, ਜਿਹੜਾ ਭੱਜੀ ਜਾਂਦੀ ਸੀਗੀ ਸੜਕ 'ਤੇ।
ਸੋ ਗਾਈਜ਼, ਮੇਰਾ ਹੋ ਗਿਆ ਸੀ ਗੈਸ ਖਤਮ, ਇਸ ਕਰਕੇ ਮੈਂ ਆਈ ਨੀਚੇ ਦੀਦੀ ਦੀ ਰਸੋਈ ਵਿੱਚ।
ਇਹੋ ਜਿਹਾ ਕੀ ਬਣਾਉਂਦੇ ਹੋ ਤੁਸੀਂ ਗੈਸ 'ਤੇ ਜਿਹੜਾ ਤੀਜੇ ਕੁ ਦਿਨ ਤੁਹਾਡਾ ਸਿਲੰਡਰ ਖਤਮ ਹੋਇਆ ਰਹਿੰਦਾ? ਤੀਜੇ ਕੁ ਦਿਨ ਵਲੋਗ ਦੇ ਵਿੱਚ ਕਹਿ ਦਿੰਦੀ ਅੱਜ ਸਾਡਾ ਗੈਸ ਸਿਲੰਡਰ ਖਤਮ ਹੋ ਗਿਆ, ਅੱਜ ਸਾਡਾ ਗੈਸ ਸਿਲੰਡਰ ਖਤਮ ਹੋ ਗਿਆ। ਸਾਰਾ ਦਿਨ ਤੁਸੀਂ ਕੰਮ ਤੋਂ ਹੁੰਦੇ ਆ, ਸੁਬਾਹ ਤੇ ਸ਼ਾਮ ਨੂੰ ਰੋਟੀ ਪਾਣੀ ਬਣਦਾ ਤੇ ਇੰਨੀ ਛੇਤੀ ਸਿਲੰਡਰ ਮੁਕਾ ਲੈਂਦੇ ਆ। ਇਹੋ ਜਿਹਾ ਕੀ ਬਣਾਉਂਦੀ ਆ ਤੂੰ? ਕਿ ਰੈਸਪੀਆਂ ਬਣਾ ਬਣਾ ਦੇਖਦੀ ਹੁੰਦੀ ਆ ਵੀ ਆਹ ਬਣਾਵਾਂ ਤੇ ਵਲੋਗ ਚੜਾਵਾਂ ਮੈਂ, ਪਰ ਰੈਸਪੀ ਤੇਰੇ ਕੋਲੋਂ ਬਣਦੀ ਨਹੀਂ। ਸਿਵਾਏ ਤੈਨੂੰ ਆਲੂ ਮਟਰ ਤੇ ਆਲੂ ਗਾਜਰਾਂ ਤੋਂ ਹੋਰ ਕੋਈ ਸਬਜ਼ੀ ਨਹੀਂ ਬਣਾਉਣੀ ਆਉਂਦੀ। ਮੂਲੀਆਂ ਚੱਕ ਲਿਆਉਂਦੀ ਆ, ਰੋਜ਼ ਹੀ ਮੂਲੀ ਵਾਲੇ ਪਰੌਂਠੇ, ਰੋਜ਼ ਹੀ ਮੂਲੀ ਵਾਲੇ ਪਰੌਂਠੇ।
ਬਾਅਦ ਮੈਂ ਫਟਾਫਟ ਧਰੀ ਆਪਣਾ ਚਾਹ ਅਤੇ ਚਾਹ ਬਣਾਉਂਗੀ, ਕਿਉਂਕਿ ਗੈਸ ਮੇਰਾ ਅੱਜ ਸੁਬਾਹ ਹੀ ਖਤਮ ਹੋ ਗਿਆ ਸੀ, ਤਾਂ ਫਿਰ ਮੈਨੂੰ ਉਹਨਾਂ ਟਾਈਮ ਇਹਨਾਂ ਦੇ ਘਰ ਕੰਮ ਕਰਨਾ ਪਿਆ।
ਨਹੀਂ ਵੀ ਗੈਸ ਸੁਬਾਹ ਖਤਮ ਹੋਇਆ ਸੀ, ਬੰਦਾ ਨੇ ਭਰਵਾ ਸਕਦਾ ਗੈਸ। ਆ ਤੇਰੇ ਝਾਊ ਜੇ ਘਰ ਵਾਲੇ ਨੂੰ ਕਹਿ ਦਿੰਦੀ ਸਿਲੰਡਰ ਭਰਾ ਲਿਆਉਂਦਾ।
ਸੁਬਾਹ ਗੈਸ ਖਤਮ ਹੋਇਆ, ਸੁਬਾਹ ਵੀ ਕੰਮ ਇੱਥੇ ਕੀਤਾ ਤੇ ਹੁਣ ਰਾਤ ਨੂੰ ਵੀ ਇੱਥੇ। ਬੰਦਾ ਸਿਲੰਡਰ ਭਰਾ ਲਿਆਵੇ ਜਾ ਕੇ, ਕਿ ਇੰਨਾ ਹੀ ਮਹਿੰਗਾ ਭਰਦੇ ਇੱਥੇ, ਤੁਹਾਡੀ ਔਕਾਤ ਹੀ ਹੈ ਨਹੀਂ ਸਿਲੰਡਰ ਭਰਾ ਲਓ। ਇੱਕ ਤਾਂ ਤੀਜੇ ਦਿਨ ਤੁਸੀਂ ਘਰ ਸ਼ਿਫਟ ਕਰੀ ਰੱਖਦੇ ਆ, ਘਰ ਕਾਹਦਾ ਕਮਰਾ ਸ਼ਿਫਟ ਕਰੀ ਰੱਖਦੇ, ਕਦੇ ਇਸ ਕਮਰੇ 'ਚ ਤੇ ਕਦੇ ਉਸ ਕਮਰੇ 'ਚ। ਚਾਰ ਰਸੋਈਆਂ ਬਦਲਦੀਆਂ ਨੇ ਹੁਣ ਤੱਕ, ਚਾਰ।
ਰੋਟੀ ਪਾਣੀ ਜੋ ਵੀ ਬਣਾਉਣਾ ਸੀ, ਉੱਪਰੋਂ ਸਮਾਨ ਲੈ ਆਉਂਦੀ ਸੀ ਤਾਂ ਇੱਥੇ ਬਣਾ ਲੈਂਦੀ।
ਅੱਛਾ, ਮਤਲਬ ਵੀ ਆਪਦੇ ਸਿਲੰਡਰ ਦੇ ਪੈਸੇ ਤੁਸੀਂ ਬਚਾਈ ਜਾਂਦੇ ਆ ਤੇ ਉਹਨਾਂ ਦਾ ਸਿਲੰਡਰ ਖਪਾਈ ਜਾਂਦੇ ਆ।
ਤਾਂ ਬਟ ਫਿਰ ਵੀ ਸਹਾਰਾ ਹੁੰਦਾ ਹੀ ਆ।
ਹਾਂ, ਸਹਾਰਾ ਤਾਂ ਹੁੰਦਾ, ਪਰ ਇਹਦਾ ਮਤਲਬ ਇਹ ਨਹੀਂ ਸਹਾਰੇ ਦਾ ਨਾਮ ਲੈ ਕੇ ਦਿਨ ਰਾਤ ਉੱਥੇ ਹੀ ਲੱਗੇ ਰਹੋ, ਆਪਦਾ ਖਰਚਾ ਹੀ ਨਾ ਕਰੋ, ਅਗਲੇ ਦੀ ਜੇਬ ਖਾਲੀ ਕਰਨ ਤੇ ਤੁਰੇ ਰਹੋ ਤੁਸੀਂ।
ਦੇਖ ਸਕਦੇ ਹੋ, ਬਟ ਮੈਨੂੰ ਬਹੁਤ ਜ਼ਿਆਦਾ ਟੈਨਸ਼ਨ ਸੀ ਕੀ ਹੋਏਗਾ ਕੀ ਨਹੀਂ, ਕਿਉਂਕਿ ਅੱਜ ਤੱਕ ਮੇਰਾ ਕੋਈ ਵੀ ਕੰਮ, ਯਾਨੀ ਕਿ ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਨਾ, ਮੈਂ ਖੁਦ, ਮੈਨੂੰ ਐਂ ਹੁੰਦਾ ਵੀ ਮੈਂ ਖੁਦ ਦਾ ਖੁਦ ਕਰਾਂ, ਹੈ ਨਾ।
ਇਹਨੂੰ ਕੈਂਚੀ ਨਾਲ ਕੱਟਦਾ, ਮੂੰਹ ਨਾਲ ਕੱਟੀ ਜਾਂਦੀ ਆ, ਉਹੀ ਬਾਅਦ 'ਚ ਉਹਦੇ 'ਚ ਪਾ ਦੇਂਗੀ। ਵੀ ਬੰਦਾ ਕੈਂਚੀ ਲਿਆਵੇ ਦਸਾਂ ਵੀਹਾਂ ਦੀਆਂ ਨਿੱਕੀਆਂ, ਹੁਣ ਤਾਂ ਆਉਂਦੀਆਂ ਨਹੀਂ ਹੋਣੀਆਂ, ਪੰਜਾਹਾਂ ਸੱਠਾਂ ਦੀ ਇੱਕ ਕੈਂਚੀ ਆਉਂਦੀ ਨਿੱਕੀ, ਨਾ ਬਾਹਲੀ ਨਿੱਕੀ ਨਾ ਬਾਹਲੀ ਵੱਡੀ, ਉਹ ਲਿਆਵੇ ਬੰਦਾ, ਲਿਆ ਕੇ ਰੱਖ ਲਵੇ। ਤੈਨੂੰ ਪਤਾ ਤੂੰ ਦੁੱਧ ਵਾਲੇ ਪੈਕਟ ਹੀ ਲਿਆਉਣੇ ਹੁੰਦੇ ਆ, ਤੇ ਉਹਦੇ ਨਾਲ ਬੰਦਾ ਕੱਟ ਲਵੇ ਜਾਂ ਕਰ ਦਊਗੀ ਇੱਥੇ, ਕਰ ਦੇਣਾ ਖੋਲ੍ਹ ਲਵੇ ਉਹਦਾ ਮੂੰਹ। ਮੋਰੀ ਕਿਤੋਂ ਕੀਤੀ ਤੇ ਧਾਰ ਕਿਤੋਂ ਵੱਜੀ ਜਾ ਕੇ, ਆ ਪਰੌਂਠਿਆਂ ਤੇ ਵੀ ਚੱਕ ਕੇ ਦੁੱਧ ਪਾਤਾ।
ਕਿ ਬੰਦੇ ਨੂੰ ਥੋੜ੍ਹੀ ਜਿਹੀ ਟੈਨਸ਼ਨ ਹੁੰਦੀ ਆ। ਤਾਂ ਬਟ ਮੈਂ ਜਿੱਦਾਂ ਹੀ ਘਰੇ ਆਈ, ਉੱਦਾਂ ਹੀ ਮੈਂ ਕਿਹਾ ਕੋਈ
ਇਹ ਆ ਮੁਸ਼ਕੀ ਦੀ ਨਵੀਂ ਰੈਸਪੀ, ਦੁੱਧ ਵਾਲੇ ਪਰੌਂਠੇ।
ਸੀ ਨਾ, ਬਹੁਤ ਜ਼ਿਆਦਾ ਠੰਡ ਸੀ ਗਾਇਸ। ਤਾਂ ਮੈਂ ਫਟਾਫਟ ਰੋਟੀਆਂ, ਤਿੰਨ ਹੀ ਪਰੌਂਠੇ ਬਣਾਏ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੈਂ ਖਾ ਰਹੀ ਹਾਂ, ਹੱਬੀ ਵੀ ਉਹਨਾਂ ਨੂੰ ਵੀ ਨਾਲ ਨਾਲ ਖਵਾ ਰਹੀ ਸੀ ਅਤੇ ਚਾਹ ਵੀ ਬਣਾਈ।
ਗੈਸ ਤਾਂ ਉਹਨਾਂ ਦਾ ਮਚਾਈ ਜਾਂਦੀ ਹੈ, ਘਿਓ ਵਾਲਾ ਡੱਬਾ ਵੀ ਉਹਨਾਂ ਦਾ ਐਂ ਖੋਲੀ ਬੈਠੀ ਹੈ ਜਿਵੇਂ ਇਹਦਾ ਆਪਦਾ ਹੁੰਦਾ, ਐਂ ਲੱਦੀ ਤੁਰੀ ਜਾਂਦੀ ਹੈ ਘਿਓ, ਤੇ ਆਪਦਾ ਕੰਜੂਸੀ ਨਾਲ ਵਰਤਦੀ ਹੈ। ਛੋਟੀਆਂ ਛੋਟੀਆਂ ਟਿੱਕੀਆਂ ਕੱਟ ਕੇ ਨਾ ਘਿਓ ਦੀਆਂ ਤੇ ਮਾੜਾ ਮਾੜਾ ਘਸਾਉਂਦੀ ਹੈ, ਤੇ ਉਹਦਾ ਵੇਖ ਲੈ ਅਗਲੀ ਦਾ ਕਿਵੇਂ ਚਮਚੇ ਭਰ ਭਰ ਲੱਦੀ ਤੁਰੀ ਜਾਂਦੀ ਹੈ।
ਤੁਸੀਂ ਦੇਖ ਸਕਦੇ ਹੋ ਉਹਨਾਂ ਨੂੰ ਵੀ ਨਾਲ ਨਾਲ ਖਵਾ ਰਹੀ, ਬਟ ਸਬਜ਼ੀ ਸੀ ਆਲੂ ਗਾਜਰਾਂ ਦੀ, ਦੀਦੀ ਉਹਨਾਂ ਨੇ ਬਣਾਈ ਸੀ। ਚਲੋ ਦੀਦੀ ਕਹਿੰਦੇ ਖਾਓ, ਇੰਜੋਏ।
ਅੱਛਾ, ਇਹਦਾ ਮਤਲਬ ਚੰਗਾ ਹੀ ਚੋਪੜਿਆ ਉਹਨਾਂ ਨੂੰ, ਗੈਸ ਵੀ ਉਹਨਾਂ ਦਾ, ਘਿਓ ਵੀ ਉਹਨਾਂ ਦਾ ਤੇ ਸਬਜ਼ੀਆਂ ਵੀ ਉਹਨਾਂ ਦੀਆਂ। ਆਟਾ ਵੀ ਉਹਨਾਂ ਦਾ ਤਾਂ ਨਹੀਂ ਚੱਕ ਲਿਆ ਕਿਤੇ, ਚੱਕਿਆ ਪਿਆ ਹੋਵੇ ਥੋੜ੍ਹਾ ਬਹੁਤ ਆਟਾ, ਤੂੰ ਆਖਿਆ ਦੀਦੀ ਹਾਈ ਦੇ ਦੇ ਮੈਨੂੰ, ਇਸੇ ਦੀਆਂ ਰੋਟੀਆਂ ਬਣਾ ਲੈਣੀ ਆ, ਮੈਂ ਕਾਹਤੋਂ ਗੁੰਨਾ ਆਟਾ।
ਵੀ ਮੈਂ ਹੁਣ ਮੋਰਨਿੰਗ ਬਣਾਉਂਗੀ ਚਾਹ, ਅਤੇ ਚਾਹ ਬਣਾ ਕੇ ਉਸ ਤੋਂ ਬਾਅਦ ਮੈਂ ਬਣਾਉਣੀਆਂ ਸੀ ਰੋਟੀਆਂ।
ਓਹੋ, ਫਿੱਟੇ ਹਾਲ ਐ, ਐਸ ਗੈਸ ਤੇ ਰੋਟੀ ਪਾਣੀ ਕਰੇਂਗੀ, ਐਸ ਐਸ ਤੇ? ਕਿੰਨਾ ਗੰਦਾ, ਜਿਵੇਂ ਦਸ ਸਾਲ ਤੋਂ ਸਾਫ਼ ਨਹੀਂ ਕੀਤਾ ਹੁੰਦਾ, ਮਲਮ ਪੱਕਾ ਉੱਤੇ ਮਿੱਟੀ ਘੱਟਾ ਦਾਲ ਸਬਜ਼ੀ ਸਾਰਾ ਕੁਝ ਜੰਮਿਆ ਪਿਆ। ਵੀ ਬੰਦਾ ਦਾਲ ਸਬਜ਼ੀ ਬਣਾਉਣ ਤੋਂ ਪਹਿਲਾਂ ਸਾਫ਼ ਤਾਂ ਕਰ ਲਵੇ, ਬਣਾ ਕੇ ਸਾਫ਼ ਕਰ ਲਵੇ। ਕੀ ਹਾਲ ਬਣਿਆ ਪਿਆ, ਇਹਦੇ ਤੇ ਰੋਟੀ ਪਾਣੀ ਬਣਾਏਂਗੀ?
ਇੱਥੇ ਮੈਂ ਫਟਾਫਟ ਆਪਣਾ ਜਲਦੀ ਜਲਦੀ ਕਰਨ ਦੀ ਕੀਤੀ, ਖਾਣਾ ਬਣਾਉਣ ਦੀ ਕੀਤੀ, ਹੈ ਨਾ, ਕਿਉਂਕਿ ਅੱਜ ਮੇਰੇ ਘਰੇ ਆਉਣੇ ਸੀ ਗੈਸਟ।
ਤੇਰੇ ਘਰੇ ਗੈਸਟ, ਤੇਰੇ ਘਰੇ ਕਿਹਨੇ ਆਉਣਾ ਸੀਗਾ? ਹਾਂ ਸੱਚ, ਇਹ ਵਲੌਗ ਮੈਨੂੰ ਲੱਗਦਾ ਲੋਹੜੀ ਵੇਲੇ ਦਾ, ਤੇ ਬੋਬੀ ਆਇਆ ਹੋਊਗਾ ਤੇਰੇ ਘਰੇ ਲੋਹੜੀ ਦੇਣ।
ਤੈਨੂੰ ਲੋਹੜੀ ਦੇਣ ਆਇਆ ਹੋਊਗਾ, ਕੀ ਪਤਾ ਹੋ ਸਕਦਾ ਨਾਲ ਤੇਰੀ ਮਾਂ ਵੀ ਆਈ ਹੋਵੇ। ਲੋਹੜੀ ਦਾ ਵਲੌਗ ਹੈ ਨਾ, ਗੈਸਟ ਨੇ ਹੋਰ ਤਾਂ ਕੀ ਹੋਰ ਤਾਂ ਕਿਹਨੇ ਆਉਣਾ, ਨਾ ਤੇਰਾ ਦਾਦਾ ਆਉਣੋਂ ਰਿਹਾ, ਉਹ ਤਾਂ ਹਜੇ ਤੱਕ ਫਰਾਰ ਹੀ ਹੈ ਤੇਰਾ ਦਾਦਾ ਚਾਚਾ, ਪਤਾ ਹੀ ਨਹੀਂ ਕਿੱਥੇ ਕਿੱਥੇ ਨੇ। ਬੋਬੀ ਤੇ ਤੇਰੀ ਮੰਮੀ ਆਏ ਹੋਣਗੇ।
ਵਾਲੇ ਪਰਾਂਠੇ ਬਣਾਉਣ ਤੋਂ ਬਾਅਦ ਮੈਂ ਚਾਹ ਵਗੈਰਾ ਵੀ ਬਣਾ ਕੇ ਅਤੇ ਸਭ ਨੂੰ ਗੈਸਟ ਨੂੰ ਦਿੱਤਾ ਹੈ ਨਾ, ਉਹਨਾਂ ਨੂੰ ਬਹੁਤ ਵਧੀਆ ਲੱਗਾ ਕਿਉਂਕਿ ਸੁਬਾਹ ਸੁਬਾਹ ਦਾ ਟਾਈਮ ਸੀਗਾ, ਤਾਂ ਸੁਬਾਹ ਸੁਬਾਹ ਹੀ ਗੈਸਟ ਆਏ ਸੀ, ਤਕਰੀਬਨ ਨੌ ਵਜੇ ਦੇ ਵਿੱਚ, ਸਾਢੇ ਅੱਠ ਨੌ ਵਜੇ ਦੇ ਵਿੱਚ ਆਏ ਸੀ ਮੇਰੇ ਘਰ।
ਇੰਨੀ ਸੁਬਾਹ ਇੰਨੀ ਸੁਬਾਹ ਤਾਂ ਉੱਠੇ ਹੀ ਮਸਾਂ ਜਾਂਦਾ ਰਜਾਈ ਚੋਂ, ਤੇ ਸਾਢੇ ਅੱਠ ਨੌ ਵਜੇ ਤੇਰੇ ਘਰੇ ਗੈਸਟ ਆ ਗਏ ਸੀਗੇ। ਐਡਾ ਕਿਹੜਾ ਕਾਹਲਾ ਸੀ ਤੈਨੂੰ ਮਿਲਣ? ਤੇ ਨਾਲੇ ਛੱਡੀ ਨਾ ਉਹਨਾਂ ਦਾ ਸਮਾਨ ਚੰਗਾ ਕੋਈ ਵੀ। ਜੇ ਉਹਨੇ ਗੈਸ ਵਰਤਣ ਨੂੰ ਦੇਤਾ ਤੈਨੂੰ, ਇਹਦਾ ਮਤਲਬ ਇਹ ਤਾਂ ਨਹੀਂ ਵੀ ਸਾਰੀ ਰਸੋਈ ਤੇ ਕਬਜ਼ਾ ਹੀ ਤੇਰਾ ਹੋ ਗਿਆ, ਜਿਹੜਾ ਕਿਹੜਾ ਚੱਕੀ ਜਾਂਦੀ ਉਹਦੀ ਰਸੋਈ 'ਚ ਜਿਹੜਾ ਕਿਹੜਾ। ਆ ਗੱਲਾ ਖਾਲੀ ਕਰਕੇ ਜਾਈਂ, ਜਿਹੜੇ ਹਿਸਾਬ ਨਾਲ ਮਨ ਪੱਕਾ ਨੂਨ ਸਿੱਟੇ ਨਾ ਮੂਲੀਆਂ ਦੇ ਵਿੱਚ।
ਬਟ ਹੁਣ ਆਪਾਂ ਸਾਰਾ ਕੁਛ ਆਪਣੇ ਹੀ ਗੈਸ 'ਤੇ ਕਰਾਂਗੇ। ਤਾਂ ਮੇਰੇ ਕੁਛ ਕੱਪੜੇ ਹੈਗੇ ਵਾਸ਼ ਕਰਨ ਵਾਲੇ, ਤੁਸੀਂ ਦੇਖ ਸਕਦੇ ਹੋ ਗਾਇਸ। ਕੱਪੜਿਆਂ ਨੂੰ ਕਰਦੇ ਹਾਂ ਆਪਾਂ ਵਾਸ਼। ਨਾਈਟ ਸੂਟ ਮੇਰੇ ਪਾਉਣ ਵਾਲੇ ਸੂਟ ਗਾਇਸ
ਬੜੇ ਟਾਈਮ ਬਾਅਦ ਤੇਰਾ ਵਲੌਗ ਆਇਆ ਕੱਪੜੇ ਧੋਣ ਦਾ। ਜੋ ਪਹਿਲਾਂ ਚੰਡੀਗੜ੍ਹ ਮੋਹਾਲੀ ਰਹਿੰਦੀ ਸੀਗੀ, ਉਦੋਂ ਤਾਂ ਨਿੱਤ ਹੀ ਮੈਂ ਕੱਪੜੇ ਧੋਨੀ ਆ, ਮੈਂ ਕੱਪੜੇ ਧੋਨੀ ਆ, ਤੇ ਏਡਾ ਗੰਦਾ ਬਾਥਰੂਮ ਜਿੱਥੇ ਤੂੰ ਕੱਪੜੇ ਧੋਂਦੀ ਸੀ, ਨਹਾਉਂਦੀ ਸੀ, ਉਹ ਪਤਾ ਨਹੀਂ ਕਿਵੇਂ ਉੱਥੇ ਨਹਾ ਨੂਹ ਲੈਂਦੀ ਸੀ, ਕੱਪੜੇ ਧੋਂਦੀ ਸੀਗੀ ਤੂੰ। ਤੇ ਉਦੋਂ ਬਾਅਦ ਤੇਰੇ ਆਏ ਨਹੀਂ ਵਲੌਗ ਜੇ ਵੀ ਮੈਂ ਕੱਪੜੇ ਧੋਨੀ ਆ, ਖਾਈਂਦਾ ਤੂੰ ਕੱਪੜੇ ਧੋਣੋਂ ਹਟ ਹੀ ਗਈ, ਅੱਜ ਹੀ ਧੋਣ ਲੱਗੀ ਆਂ।
ਸ਼ਾਮ ਨੂੰ, ਇਸ ਕਰਕੇ ਮਟਰ ਸਾਰੇ ਮੈਂ ਕੱਢਦੀ ਹਾਂ।
ਨਾ ਇਹਨਾਂ 'ਚ ਘੁੰਗਰੂ ਲੱਗੇ ਵੇ ਆ ਜਿਹੜੇ ਛਣਕਾ ਕੇ ਦਿਖਾਉਂਦੀ ਆ ਵੀ ਦੇਖੋ ਮੈਂ ਮਟਰ ਲੈ ਕੇ ਆਈ ਜਿਨ੍ਹਾਂ ਦੇ ਵਿੱਚ ਘੁੰਗਰੂ ਆ, ਛਣਕਦੇ ਵੀ ਇਹ।
ਸੋ ਫਾਈਨਲੀ ਨੀਚੇ ਬੈਠੀ ਹੋਈ ਹਾਂ
ਤੂੰ ਨਾ ਜਾਂ ਤਾਂ ਇਕੱਲੀ ਪੰਜਾਬੀ ਬੋਲਿਆ ਕਰ ਤੇ ਜਾਂ ਅੰਗਰੇਜ਼ੀ ਬੋਲਿਆ ਕਰ। ਫਾਈਨਲੀ ਦਾ ਕੀ ਮਤਲਬ ਵੀ ਫਾਈਨਲੀ ਮੈਂ ਥੱਲੇ ਬੈਠੀ ਹੋਈ ਹਾਂ? ਮਸਾਂ ਛੇਆਂ ਸੱਤਾਂ ਮਹੀਨਿਆਂ ਬਾਅਦ ਥੱਲੇ ਬੈਠੀ ਆਂ ਤੂੰ, ਵੀ ਤੈਨੂੰ ਕਿਸੇ ਨੇ ਥੱਲੇ ਬੈਠਣ ਹੀ ਨਹੀਂ ਦਿੱਤਾ, ਖੜੀ ਲੱਤ ਰਹੀ ਹੈ ਤੂੰ, ਖੜੀ ਲੱਤ ਅੱਕ ਗਈ ਖੜੀ ਲੱਤ ਤੇ। ਫਾਈਨਲੀ ਮੈਂ ਥੱਲੇ ਬੈਠ ਗਈ ਹਾਂ। ਵੀ ਤੂੰ ਸਿੱਧਾ ਕਹਿ ਦੇ ਮੈਂ ਥੱਲੇ ਬਹਿ ਕੇ ਤੜਕਾ ਲਾਈ ਜਾਂਦੀ ਹਾਂ। ਫਾਈਨਲੀ ਦਾ ਕੀ ਮਤਲਬ ਹੋਇਆ ਜੇ ਮਸਾਂ ਹੀ ਥੱਲੇ ਬੈਠੀ ਹੁੰਦੀ ਹੈ?
ਕਿਉਂਕਿ ਕੜਾਹੀ 'ਚ ਮੈਂ ਸਬਜ਼ੀ ਬਣਾਈ ਸੀ ਅਤੇ ਮੈਂ ਫਰਾਈ ਪੈਨ 'ਚ ਚੌਲ
ਨਹੀਂ, ਜੇ ਇਹ ਫਰਾਈ ਪੈਨ ਆ ਤੇ ਫਿਰ ਜਿਹੜਾ ਸੱਚੀ ਫਰਾਈ ਪੈਨ ਹੁੰਦਾ ਉਹਨੂੰ ਕੀ ਕਹਿੰਦੇ ਹੋਣਗੇ? ਆਪਾਂ ਤਾਂ ਫਰਾਈ ਪੈਨ ਹੀ ਕਹਿੰਦੇ ਆ, ਪਰ ਮੁਸ਼ਕੀ ਦੀ ਡਿਕਸ਼ਨਰੀ ਦੇ ਹਿਸਾਬ ਨਾਲ ਉਹਨੂੰ ਕੀ ਕਹਿੰਦੇ ਹੋਣਗੇ? ਜੇ ਤੁਹਾਨੂੰ ਪਤਾ ਤਾਂ ਦੱਸਿਓ ਵੀ ਉਹਨੂੰ ਕੀ ਕਹਿੰਦੇ ਹੋਣਗੇ। ਜੇ ਇਹ ਫਰਾਈ ਪੈਨ ਆ ਤੇ ਫਿਰ ਉਹ ਕੀ ਚੀਜ਼ ਆ?
ਆਲੂ ਮਟਰ ਵਾਲੇ ਬਣਾਏ, ਮੇਰੇ ਫੇਵਰੇਟ ਚੌਲ ਅਤੇ ਨਾਲ ਸਬਜ਼ੀ ਬਣ ਗਈ ਸੀ ਸੇਮ।
ਆਲੂ ਮਟਰਾਂ ਵਾਲੇ ਚੌਲ ਤੇ ਨਾਲ ਹੀ ਆਲੂ ਮਟਰਾਂ ਵਾਲੀ ਸਬਜ਼ੀ। ਜਾਂ ਤਾਂ ਇਕੱਲੇ ਤੂੰ ਆਲੂ ਮਟਰਾਂ ਵਾਲੇ ਚੌਲ ਬਣਾ ਲੈ ਜਾਂ ਸਬਜ਼ੀ ਬਣਾ ਲੈ। ਵੀ ਆਲੂ ਮਟਰਾਂ ਦੇ ਚੌਲਾਂ ਦੇ ਵਿੱਚ ਆਲੂ ਮਟਰਾਂ ਦੀ ਦਾਲ ਪਾ ਕੇ ਖਾਏਂਗੇ, ਕੀ ਸਵਾਦ ਆਊਗਾ?
ਐਂ ਤਾਂ ਨਹੀਂ ਕੋਈ ਸਵਾਦ ਆਉਂਦਾ ਵੀ ਇੱਕ ਚੀਜ਼ ਬਣਾ ਲੈ ਤੂੰ ਜਿਹੜੀ ਬਣਾਉਣੀ ਆ।
ਦੇਖ ਸਕਦੇ ਹਾਂ ਗਾਈਜ਼, ਫਟਾਫਟ ਪਾਏ ਮੈਂ ਪਲੇਟ ਦੇ ਵਿੱਚ, ਕਿਉਂਕਿ ਜਿੰਨੀ ਮੈਨੂੰ ਭੁੱਖ ਲੱਗੀ ਸੀ ਨਾ, ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਸੀ। ਦਿਲ ਕਰਦਾ ਸੀ ਗਮ ਗਮ ਖਾ ਜਾਵਾਂ, ਬਟ ਨਹੀਂ ਨਹੀਂ ਕਾਲੀ
ਗਮ ਗਮ ਗਰਮ ਤਾਂ ਸੁਣਿਆ ਸੀ, ਗਮ ਗਮ ਕੀ ਹੁੰਦਾ? ਗਮ ਗਮ। ਤੇ ਨਾਲੇ ਅੱਗੇ ਤਾਂ ਤੂੰ ਹਰਮਨ ਨੂੰ ਉਡੀਕਦੀ ਹੁੰਦੀ ਵੀ ਹਰਮਨ ਆਊਗਾ ਫੇਰ ਰੋਟੀ ਬਣਾਉਂਗੀ, ਹਰਮਨ ਆਊਗਾ ਤੇ ਫੇਰ ਮੈਗੀ ਬਣਾਉਂਗੀ। ਕੀ ਗੱਲ, ਅੱਜ ਨਹੀਂ ਉਹਨੂੰ ਉਡੀਕਣਾ? ਕਿ ਕਹਿੰਦੀ ਹੋਏਗੀ ਬਸ ਲੱਥ ਗਿਆ ਚਾਅ ਜਿਹੜਾ ਲੱਥਣਾ ਸੀ ਵਿਆਹ ਦਾ, ਖਾਈ ਜਾਊਗਾ ਜਿੱਥੇ ਧੱਕੇ ਉਹਨੇ ਖਾਣੇ ਆ। ਅੱਗੇ ਤਾਂ ਬੜਾ ਕਰਦੀ ਹੁੰਦੀ ਸੀ। ਜਾਂ ਫਿਰ ਜਿਹੜੇ ਗੈਸਟ ਗੈਸਟ ਕਾਹਦੇ, ਤੇਰਾ ਭਰਾ ਬੋਬੀ ਆਇਆ ਸੀ ਨਾ ਤੈਨੂੰ ਲੋਹੜੀ ਦੇਣ, ਉਹਦੇ ਨਾਲ ਬਾਹਰ ਤੁਰਿਆ ਫਿਰਦਾ ਹੋਊਗਾ, ਤੈਨੂੰ ਆ ਵੀ ਉਹ ਆਉਣਗੇ ਦੋਨੇ ਤਾਂ ਇਕੱਠੇ ਖਾ ਲੈਣਗੇ ਤੇ ਮੈਂ ਪਹਿਲਾਂ ਖਾ ਕੇ ਆਪਦਾ ਕੰਮ ਨਿਬੇੜਾਂ। ਤਾਂ ਹੀ ਚੌਲ ਚਾਲ ਮਟਰਾਂ ਵਾਲੇ ਬਣਾਏ ਆ।
ਦੇਖ ਸਕਦੇ ਹੋ ਹੁਣ ਮੈਂ ਚੌਲ ਖਾਊਂਗੀ। ਫਿਲਹਾਲ ਇੱਦਾਂ ਦਾ ਦੇਖ ਸਕਦੇ ਹੋ ਰੈਸਪੀ ਸੀ ਮੇਰੀ। ਜ਼ਰੂਰ ਦੱਸਿਓ ਤੁਹਾਨੂੰ ਵਲੌਗ ਕਿੱਦਾਂ ਲੱਗਾ। ਮਿਲਦੇ ਹਾਂ ਨੈਕਸਟ ਵਲੌਗ।
ਨਾ ਰੈਸਪੀ ਨੂੰ ਤੂੰ ਦੱਸ ਕੀ ਸ਼ੇਅਰ ਕੀਤਾ ਇਹਦੇ ਵਿੱਚ, ਵੀ ਕਿਵੇਂ ਚੌਲ ਬਣਾਏ, ਕਿਵੇਂ ਸਬਜ਼ੀ ਬਣਾਈ ਬਣਾਈ ਹੈ, ਕੁਛ ਦੱਸਿਆ ਵੀ ਹੈ ਤੂੰ ਰੈਸਪੀ? ਕਿ ਆਹ ਜਿਹੜੀ ਖਾਣ ਲੱਗੀ ਹੈ ਚੌਲ, ਇਹ ਦੱਸਿਆ ਵੀ ਹਾਂ ਕਿਵੇਂ ਖਾਈਦੇ ਚੌਲ? ਤੂੰ ਤਾਂ ਉਹ ਵੀ ਨਹੀਂ ਦੱਸਿਆ ਵੀ ਚੌਲ ਕਿਵੇਂ ਖਾਈਦੇ, ਹੱਥਾਂ ਨਾਲ ਖਾਈਦੇ, ਚਮਚੇ ਨਾਲ ਖਾਈਦੇ, ਚਮਚਾ ਭਰ ਕੇ ਖਾਈਦੇ, ਅੱਧੇ ਕਰਕੇ ਖਾਈਦੇ, ਫਲੈਟ ਕਰਕੇ ਖਾਈਦੇ। ਕਿਹੜੀ ਰੈਸਪੀ ਕਿਹੜੀ ਕਹਿੰਦੀ ਤੂੰ? ਚੌਲ ਬਣੇ ਵੇ ਦਿਖਾ ਤੇ, ਸਬਜ਼ੀ ਬਣੀ ਵੀ ਦਿਖਾ ਤੇ ਕਿ ਕਿਵੇਂ ਲੱਗੀ ਮੇਰੀ ਰੈਸਪੀ। ਰੈਸਪੀ ਤਾਂ ਉਹ ਹੁੰਦੀ ਨਾ ਜੇ ਕੁਛ ਦੱਸਿਆ ਹੋਵੇ ਵੀ ਆਹ ਚੀਜ਼ ਬਣਾਉਣ ਲੱਗੀ ਹੈ ਤੇ ਆਹ ਕਿਵੇਂ ਬਣਾਈ ਹੈ ਮੈਂ। ਐਵੇਂ ਜਬਲੀਆਂ ਮਾਰੀ ਜਾਊਗੀ। ਤੇ ਹਾਂਜੀ, ਅਸੀਂ ਆਪਣੀ ਅੱਜ ਦੀ ਇੰਨੀ ਕੁ ਵੀਡੀਓ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਹਾਂਜੀ, ਫਿਰ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।